ਗੁੱਡ ਮਾਰਨਿੰਗ ਜੀ ਸਾਰਿਆਂ ਨੂੰ। ਮਾਨ ਫੈਮਿਲੀ ਵਲੌਗ ਦੇ ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਅਸੀਂ ਸਾਰੇ ਵਧੀਆ ਤੇ ਉਮੀਦ ਕਰਦੇ ਹਾਂ ਤੁਸੀਂ ਵੀ ਸਾਰੇ ਵਧੀਆ ਹੋਵੋਗੇ। ਤੇ ਸਭ ਤੋਂ ਪਹਿਲਾਂ ਤਾਂ ਜਿਹੜੇ ਇਸ ਚੈਨਲ ਤੇ ਨਵੇਂ ਹੈ, ਪਲੀਜ਼ ਇਸ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰ ਦੇਣਾ ਔਰ ਬੈਲ ਆਈਕਨ ਜ਼ਰੂਰ ਕਰ ਦਿਆ ਕਰੋ ਤਾਂ ਕਿ ਸਾਡੀ ਹਰ ਆਉਣ ਵਾਲੀ ਨਵੀਂ ਵੀਡੀਓ ਦਾ ਤੁਹਾਨੂੰ ਨੋਟੀਫਿਕੇਸ਼ਨ ਮਿਲਦਾ ਰਹੇ। ਤੇ ਚਲੋ ਜੀ, ਇਹ ਆਪਣਾ ਵਲੌਗ ਕਰਤਾ ਸਟਾਰਟ। ਅੱਜ ਦਾ ਟਾਈਮ ਹੋ ਗਿਆ ਹੋਇਆ 6 ਵਜੇ ਦਾ। 5:30 ਵਜੇ ਮੈਂ ਉੱਠ ਗਈ ਸੀ ਔਰ ਯਸ਼ੂ ਦਾ ਟਿਫਨ ਵਗੈਰਾ ਰੈਡੀ ਕਰ ਰਹੀ ਹਾਂ। ਤੇ ਇੱਧਰ ਆਟਾ ਵਗੈਰਾ ਮੈਂ ਗੁੰਨ ਕੇ ਰੱਖ ਲਿਆ ਥੋੜ੍ਹਾ ਸੌਫਟ ਹੋਣ ਵਾਸਤੇ। ਤੇ ਨਾਲ ਨਾਲ ਮੈਂ ਕਰ ਰਹੀ ਇੱਧਰ ਯਸ਼ੂ ਦਾ ਦਲੀਆ ਰੈਡੀ ਕੀਤਾ ਹੋਇਆ, ਉਹ ਸਵੇਰੇ ਦਲੀਆ ਹੀ ਖਾਂਦਾ। ਤੇ ਨਾਲ ਕੀਤੀ ਹੋਈ ਹੈ ਮੈਂ ਉਹਦੀ ਅੱਜ ਨਿਊਟਰੀ ਦੀ ਸਬਜ਼ੀ। ਆਹ ਸਬਜ਼ੀ ਬਹੁਤ ਥੋੜ੍ਹੀ ਜਿਹੀ ਬਣੀ ਹੋਈ ਹੈ ਐਕਚੁਅਲੀ, ਕਿਉਂਕਿ ਉਹਨੂੰ ਸੀਗਾ ਕਿ ਉਹਨੇ ਸਵੇਰੇ ਸਵੇਰੇ ਹੀ ਮੈਨੂੰ ਕਿਹਾ ਕਿ ਨਿਊਟਰੀ ਦੀ ਸਬਜ਼ੀ ਬਣਾ ਕੇ ਦੇਣਾ, ਤੇ ਉਹਦੇ ਕਰਕੇ ਫਿਰ ਅੱਜ ਨਿਊਟਰੀ ਬਹੁਤ ਥੋੜ੍ਹੀ ਜਿਹੀ ਸੀਗੀ, ਡੱਬਾ ਖਤਮ ਹੋ ਗਿਆ, ਮੈਂ ਧਿਆਨ ਨਹੀਂ ਦਿੱਤਾ ਕੱਲ੍ਹ। ਆਟਾ ਆਪਣਾ ਬਣ ਕੇ ਰੈਡੀ ਹੈ, ਬਿਲਕੁਲ ਸੌਫਟ ਹੋ ਗਿਆ। ਪਹਿਲਾਂ ਮੈਂ ਆਟਾ ਇਕੱਠਾ ਗੁੰਨ ਦਿੰਦੀ ਹੁੰਦੀ ਸੀ ਜਦੋਂ ਮੈਂ ਸਕੂਲ ਜਾਂਦੀ ਸੀ, ਤੇ ਹੁਣ ਨਾਲ ਨਾਲ ਹੀ ਥੋੜ੍ਹਾ ਥੋੜ੍ਹਾ ਗੁੰਨ ਲੈਂਦੀ ਹਾਂ ਜਿੰਨਾ ਕੁ ਚਾਹੀਦਾ ਹੁੰਦਾ, 2-3 ਟਾਈਮ ਦਾ ਹੀ ਆਪਣਾ। ਤੇ ਕਿਉਂਕਿ ਉਹਦੇ ਨਾਲ ਨਾ ਫਿਰ ਆਟਾ ਖਰਾਬ ਨਹੀਂ ਹੁੰਦਾ, ਰੋਟੀ ਬੜੀ ਸੌਫਟ ਔਰ ਐਨ ਚਿੱਟੀ ਚਿੱਟੀ ਉਤਰਦੀ ਹੈ, ਵਧੀਆ ਲੱਗਦੀ ਹੈ ਉਹਦੇ ਨਾਲ। ਤੇ ਚਲੋ ਜੋਬ ਜਾਣਾ ਹੁੰਦਾ ਫਿਰ ਤਾਂ ਹੁੰਦਾ ਹੀ ਹੈ ਕਿ ਆਪਾਂ ਨੇ ਉਹ ਕਰਕੇ ਰੱਖੀਏ, ਥੋੜ੍ਹਾ ਜਿਹਾ ਪਹਿਲਾਂ ਗੁੰਨ ਕੇ ਰੱਖ ਲਈਏ ਇਕੱਠਾ, ਜਾਂ ਰਾਤ ਨੂੰ ਗੁੰਨ ਲੈਂਦੇ ਹਾਂ। ਤੇ ਯਸ਼ੂ ਰੈਡੀ ਹੈ, ਇਹਦੀ ਬੱਸ ਆ ਗਈ, ਫਟਾਫਟ ਭੱਜਿਆ ਹੋਇਆ, ਹੁਣ ਮੱਥਾ ਟੇਕ ਕੇ ਜਾਏਗਾ। ਚਲੋ ਜੀ, ਓਕੇ ਬਾਏ। ਤੇ ਅੱਜ ਬਾਹਰ ਦਾ ਮੌਸਮ ਬਹੁਤ ਸੋਹਣਾ ਹੋਇਆ ਵੇ, ਠੰਡਾ ਠੰਡਾ, ਬੱਦਲ ਵੀ ਆਇਆ ਹੋਇਆ ਪੂਰਾ, ਔਰ ਸ਼ਾਇਦ ਮੈਨੂੰ ਲੱਗਦਾ ਬਾਰਿਸ਼ ਵੀ ਹੋਈ ਹੈ ਥੋੜ੍ਹੀ ਥੋੜ੍ਹੀ, ਕਿਉਂਕਿ ਗੇਟ ਦੇ ਨੀਚੇ ਪਾਣੀ ਗਿਰਿਆ ਹੋਇਆ ਹਲਕਾ ਹਲਕਾ ਗਿੱਲਾ ਜਿਹਾ, ਹਲਕੀ ਹਲਕੀ ਥੋੜ੍ਹੀ ਥੋੜ੍ਹੀ ਬੂਰ ਪਈ ਲੱਗਦੀ ਹੈ। ਚਲੋ ਵਧੀਆ, ਥੋੜ੍ਹੀ ਜਿਹੀ ਬਾਰਿਸ਼ ਆ ਜਾਵੇ, ਚੈਨ ਆਵੇ, ਗਰਮੀ ਨੇ ਵੀ ਅੱਤ ਕਰੀ ਪਈ ਹੈ ਬਿਲਕੁਲ। ਹਵਾ ਬਹੁਤ ਠੰਡੀ ਅੱਜ। ਤੇ ਲਓ ਜੀ, ਟਾਈਮ ਹੋ ਗਿਆ 8:30 ਵਜੇ ਦਾ। ਯਸ਼ੂ ਚਲਾ ਗਿਆ ਸੀ ਤੇ ਕੱਪੜੇ ਵਗੈਰਾ ਮੈਂ ਧੋਤੇ ਆਪਣੇ, ਤੇ ਹੁਣ ਮੈਨੂੰ ਲੱਗੀ ਹੋਈ ਸੀ ਭੁੱਖ, ਤੇ ਮੈਂ ਲੱਗੀ ਹੋਈ ਹਾਂ ਹੁਣ ਆਪਣਾ ਨਾਸ਼ਤਾ ਬਣਾਉਣ। ਪਹਿਲਾਂ ਨਾਸ਼ਤਾ ਕਰਾਂਗੀ, ਫਿਰ ਆਪਣਾ ਅੱਗੇ ਕੋਈ ਹੋਰ ਕੰਮ ਕਰਦੀ ਹਾਂ, ਕਿਉਂਕਿ ਕੰਮ ਕਰਦੇ 11, 11:30 ਵੱਜ ਜਾਂਦੇ ਆ, ਫਿਰ ਭੁੱਖ ਬਹੁਤ ਜ਼ਿਆਦਾ ਲੱਗ ਜਾਂਦੀ ਹੈ। ਤੇ ਅੱਜ ਮੇਰਾ ਪਲਾਨ ਹੈ ਕਿ ਮੈਂ ਪੋਹਾ ਨਹੀਂ ਖਾਵਾਂਗੀ, ਅੱਜ ਮੈਂ ਪਰੌਂਠੀਆਂ ਹੀ ਬਣਾਉਂਦੀ ਹਾਂ ਆਪਣੀਆਂ। ਤੇ ਨਾਸ਼ਤਾ ਬਣਾ ਕੇ ਆਪਾਂ ਮਿਲਦੇ ਹਾਂ। ਤੇ ਇੱਧਰ ਨਾਸ਼ਤਾ ਬਣ ਗਿਆ। ਅੱਜ ਮੈਂ ਬਣਾਈਆਂ ਆਪਣੀਆਂ ਪਰੌਂਠੀਆਂ। ਰਾਤ ਦੀ ਮੂੰਗੀ ਮਸਰੀ ਦੀ ਦਾਲ ਬਣਾਈ ਸੀ, ਤੇ ਮੂੰਗੀ ਮਸਰੀ ਦੀ ਦਾਲ ਦੇ ਨਾਲ ਪਰੌਂਠੀ ਬੜੀ ਸਵਾਦ ਲੱਗਦੀ ਹੈ। ਇਹ ਥੋੜ੍ਹੀ ਜਿਹੀ ਸਬਜ਼ੀ ਉਹ ਨਿਊਟਰੀ ਵਾਲੀ ਜਿਹੜੀ ਯਸ਼ੂ ਨੂੰ ਬਣਾ ਕੇ ਦਿੱਤੀ ਸੀ, ਉਹ 'ਚੋਂ ਥੋੜ੍ਹੀ ਬਚੀ, ਔਰ ਮਿਰਚ ਦਾ ਮੈਂ ਘਰ ਦੀਆਂ ਮਿਰਚਾਂ ਦਾ ਅਚਾਰ ਪਾਇਆ ਹੋਇਆ, ਤੇ ਉਹ ਲੈ ਕੇ ਮੈਂ ਕਰਨ ਲੱਗੀ ਹਾਂ ਹੁਣ ਨਾਸ਼ਤਾ। ਤੇ ਆ ਜਾਓ ਆਪਾਂ ਬੈਠ ਕੇ ਨਾਸ਼ਤਾ ਕਰੀਏ।
ਤੇ ਲੋ ਜੀ, ਹੁਣ ਨਹਾ ਧੋ ਕੇ ਮੈਂ ਹੋ ਗਈ ਫ੍ਰੀ, ਤਾਂ ਆਪਣਾ ਸਾਰਾ ਕੰਮ ਨਿਬੜ ਗਿਆ। ਹੁਣ ਅੱਜ ਮੈਂ ਸਵੇਰੇ ਸਬਜ਼ੀ ਨਹੀਂ ਸੀ ਬਣਾਈ ਤੇ ਹੁਣ ਮੈਂ ਲੱਗੀ ਹੋਈ ਹਾਂ ਸਬਜ਼ੀ ਬਣਾਉਣ। ਤੇ ਹੁਣ ਮੈਂ ਕੱਟ ਕੇ ਰੱਖੀ ਹੋਈ ਹੈ ਅੱਜ ਅਰਬੀ। ਇੱਧਰ ਅਰਬੀ ਕੱਟ ਕੇ ਰੱਖੀ ਹੋਈ ਹੈ ਮੈਂ ਬਾਹਰ, ਧੋ ਕੇ, ਕੱਟ ਕੇ, ਛਿੱਲ ਕੇ, ਧੋ ਕੇ ਤੇ ਧੁੱਪੇ ਪਾਤੀ ਸੀ ਮੈਂ, ਤੇ ਹੁਣ ਐਨ ਸੁੱਕੀ ਪਈ ਹੈ। ਤੇ ਇੱਧਰ ਨਾਲ ਨਾਲ ਆਪਣਾ ਹੋ ਗਿਆ ਤੇਲ ਗਰਮ, ਤੇਲ ਐਨ ਭਖਿਆ ਹੋਇਆ ਪੂਰਾ। ਤੇ ਤੇਲ ਦੇ ਵਿੱਚ ਆਪਾਂ ਨੇ ਅਰਬੀ ਅੱਜ ਫਰਾਈ ਵਾਲੀ ਅਰਬੀ ਬਣਾ ਰਹੀ ਹਾਂ ਮੈਂ। ਨਾਲ ਨਾਲ ਤੁਹਾਨੂੰ ਰੈਸਪੀ ਦਿਖਾਉਂਦੀ ਜਾਂਦੀ ਹਾਂ। ਤੇਲ ਗਰਮ ਕਰਕੇ ਅਰਬੀ ਕੜਾਹੀ ਦੇ ਵਿੱਚ ਪਾਤੀ ਤੇ ਇਸ ਦੇ ਵਿੱਚ ਅਰਬੀ ਪੂਰੀ ਸੁੱਕੀ ਚਾਹੀਦੀ ਹੁੰਦੀ ਹੈ, ਨਹੀਂ ਤਾਂ ਅਰਬੀ ਜੋ ਲੇਸ ਜਿਹੀ ਛੱਡ ਦਿੰਦੀ ਹੈ ਤੇ ਉਹਦੇ ਨਾਲ ਫਿਰ ਉਹ ਪ੍ਰੋਪਰ ਨਹੀਂ ਬਣ ਪਾਉਂਦੀ ਸਬਜ਼ੀ। ਤੇ ਨਾਲ ਪਾਵਾਂਗੀ ਥੋੜ੍ਹਾ ਜਿਹਾ ਨਮਕ। ਨਮਕ ਪਾ ਕੇ ਜਲਦੀ ਗਲ ਜਾਂਦੀ ਹੈ ਔਰ ਨਮਕ ਫਿਰ ਪੂਰੀ ਤਰ੍ਹਾਂ ਵਿੱਚ ਰਚ ਜਾਂਦਾ ਫਿਰ। ਜਿੰਨੀ ਦੇਰ ਤੱਕ ਆਪਣੀ ਸਬਜ਼ੀ ਫਰਾਈ ਹੁੰਦੀ ਹੈ, ਉਨੀ ਦੇਰ ਤੱਕ ਮੈਂ ਨਾਲ ਨਾਲ ਫੁਲਕੇ ਬਣਾ ਲੈਣੇ ਆ। ਰਸੋਈ 'ਚ ਤਾਂ ਗਰਮੀ ਨੇ ਬੁਰਾ ਹਾਲ ਕੀਤਾ ਪਿਆ। ਸਵੇਰੇ ਇੰਨਾ ਸੋਹਣਾ ਮੌਸਮ ਸੀਗਾ ਕਿ ਬਾਰਿਸ਼ ਆਏਗੀ, ਥੋੜ੍ਹੀ ਥੋੜ੍ਹੀ ਬੂੰਦਾ ਬਾਂਦੀ ਜਿਹੀ ਸਟਾਰਟ ਹੋਈ, ਪਰ ਕੋਈ ਬਾਰਿਸ਼ ਨਹੀਂ ਆਈ ਔਰ ਬਿਲਕੁਲ ਮੈਂ ਕਹਿੰਦੀ ਇੰਨਾ ਵੱਟ ਉੱਠਿਆ ਪਿਆ ਨਾ, ਦਿਲ ਘਬਰਾ ਰਿਹਾ ਰਸੋਈ 'ਚ ਖੜ੍ਹੇ ਹੁੰਦੇ ਵੀ। ਪਹਿਲਾਂ ਪਾਣੀ ਪੀਵਾਂ, ਫਿਰ ਬਣਾਉਂਦੀ ਹਾਂ ਫੁਲਕੇ ਮੈਂ। ਅੱਜ ਮੈਂ ਫ੍ਰੀ ਹੋ ਕੇ ਪਹਿਲਾਂ ਰੈਸਟ ਕੀਤੀ ਤੇ ਗਰਮੀ ਕਰਕੇ ਮੂਡ ਜਿਹਾ ਨਹੀਂ ਸੀ ਹੋ ਰਿਹਾ। ਮੈਂ ਕਿਹਾ ਚੱਲ ਥੋੜ੍ਹੀ ਦੇਰ ਰੁਕ ਕੇ ਸਬਜ਼ੀ ਬਣਾਵਾਂਗੀ। ਯਸ਼ੂ ਨੇ ਆਉਣਾ 3 ਕੁ ਵਜੇ ਤੇ ਹੁਣ ਹੋ ਗਿਆ 1:30 ਕੁ ਵੱਜ ਗਿਆ ਹੋਇਆ। ਜਦ ਤੱਕ ਸਬਜ਼ੀ ਵਗੈਰਾ ਬਣੇਗੀ, ਫੁਲਕੇ ਬਣਾ ਕੇ ਰੱਖ ਲੈਂਦੀ ਹਾਂ। ਇੰਨੀ ਦੇਰ ਤੱਕ ਯਸ਼ੂ ਆ ਜਾਏਗਾ 3 ਵਜੇ ਤੱਕ, ਫਿਰ ਅਸੀਂ ਬੈਠ ਕੇ ਰੋਟੀ ਖਾਵਾਂਗੇ ਆਰਾਮ ਨਾਲ। ਤੇ ਇੱਧਰ ਅਰਬੀ ਆਪਣੀ ਰੈਡੀ ਹੈ, ਕਾਫੀ ਭੁੱਜੀ ਗਈ ਹੈ, ਸੋਹਣੀ ਸੌਫਟ ਹੋ ਗਈ ਕਾਫੀ। ਤੇ ਇਹਦੇ ਵਿੱਚ ਹੁਣ ਮੈਂ ਥੋੜ੍ਹੇ ਜਿਹੇ ਪਾ ਦਾਂਗੀ ਪਿਆਜ਼। ਪਿਆਜ਼ ਮੈਂ ਪਹਿਲਾਂ ਹੀ ਕੱਟ ਕੇ ਰੱਖੇ ਹੋਏ ਆ ਆਪਣੇ।
ਹੁਣ ਇਹਨੂੰ ਮੈਂ ਥੋੜ੍ਹੀ ਦੇਰ ਵਾਸਤੇ ਢੱਕ ਕੇ ਰੱਖ ਦੇਵਾਂਗੀ ਤਾਂ ਕਿ ਇਹ ਪਿਆਜ਼ ਵੀ ਥੋੜ੍ਹਾ ਪੱਕ ਜਾਵੇ। ਤੇ ਉਨੀ ਦੇਰ ਮੈਂ ਆਪਣਾ ਟਮਾਟਰ ਤੇ ਹਰੀਆਂ ਮਿਰਚਾਂ ਕੱਟ ਲੈਂਦੀ ਹਾਂ। ਹਰੀਆਂ ਮਿਰਚਾਂ ਮੈਂ ਆਪਣੇ ਖੇਤ ਚੋਂ ਬਾਹਰੋਂ ਹੀ ਤੋੜ ਕੇ ਲਿਆਈ ਹਾਂ ਹੁਣੇ ਫਰੈਸ਼ ਫਰੈਸ਼। ਤੇ ਇਹ ਕੱਟ ਕੇ ਮੈਂ ਹੁਣ ਜਦੋਂ ਥੋੜ੍ਹਾ ਜਿਹਾ ਪਿਆਜ਼ ਸੌਫਟ ਹੋ ਜਾਏਗਾ, ਫਿਰ ਉਹਦੇ ਵਿੱਚ ਪਾ ਦੇਵਾਂਗੀ। ਉਸ ਤੋਂ ਬਾਅਦ ਫਿਰ ਨਮਕ ਮਿਰਚ ਵਗੈਰਾ ਪਾਵਾਂਗੀ। ਤੇ ਪਿਆਜ਼ ਬਣ ਗਏ ਆਪਣੇ, ਤੇ ਹੁਣ ਮੈਂ ਪਾਤੇ ਹੋਏ ਟਮਾਟਰ ਤੇ ਹਰੀ ਮਿਰਚ। ਨਾਲ ਮੈਂ ਇਹਦੇ ਥੋੜ੍ਹਾ ਥੋੜ੍ਹਾ ਜਿਹਾ ਨਮਕ ਮਿਰਚ ਵਗੈਰਾ ਹੋਰ ਪਾ ਦਿੰਦੀ ਹਾਂ। ਮਿਰਚ ਮੈਂ ਥੋੜ੍ਹੀ ਜਿਹੀ ਪਾਵਾਂਗੀ ਕਿਉਂਕਿ ਮਿਰਚ ਆਲਰੇਡੀ ਹਰੇ ਵਾਲੀ ਤਿੱਖੀ ਹੈ। ਹਲਦੀ, ਧਨੀਆ ਪਾਊਡਰ ਤੇ ਥੋੜ੍ਹੀ ਜਿਹੀ ਪਾਵਾਂਗੀ ਮੈਂ ਦੇਗੀ ਮਿਰਚ, ਉਹਦੇ ਨਾਲ ਕਲਰ ਅੱਛਾ ਆ ਜਾਏਗਾ, ਕਿਉਂਕਿ ਲਾਲ ਮਿਰਚ ਥੋੜ੍ਹੀ ਜਿਹੀ ਪਾਈ ਹੈ। ਇਸ ਕਰਕੇ ਮੈਂ ਹਰੀਆਂ ਮਿਰਚਾਂ ਪਾਉਣ ਕਰਕੇ ਨਾ, ਤਾਂ ਕਰਕੇ ਮੈਂ ਦੇਗੀ ਮਿਰਚ ਪਾਈ ਹੈ ਕਿ ਉਹਦੇ ਨਾਲ ਕਲਰ ਵਧੀਆ ਬਣ ਜਾਏਗਾ। ਤੇ ਹੁਣ ਇਹਨਾਂ ਨੂੰ ਥੋੜ੍ਹਾ ਜਿਹਾ ਦੇਰ ਢੱਕ ਕੇ ਰੱਖ ਦਾਂਗੇ ਤੇ ਸਾਰਾ ਨਮਕ ਮਿਰਚ ਵਗੈਰਾ ਵਿੱਚ ਪ੍ਰੋਪਰਲੀ ਰਚ ਜਾਏਗਾ ਤੇ ਫਿਰ ਤੁਹਾਨੂੰ ਦਿਖਾਉਂਦੇ ਹਾਂ ਕਿਸ ਤਰ੍ਹਾਂ ਦੀ ਬਣੀ ਹੈ। ਇੱਧਰ ਲੱਗੀ ਹੋਈ ਸੀ ਮੈਂ ਫੁਲਕੇ ਬਣਾਉਣ, ਤੇ ਕੱਲ੍ਹ ਵਾਲੀ ਵੀਡੀਓ ਨੂੰ ਮੇਰੇ ਨੂੰ ਤੁਹਾਡਾ ਬੜਾ ਪਿਆਰ ਮਿਲਿਆ, ਉਹ ਬਹੁਤ ਬਹੁਤ ਧੰਨਵਾਦ ਸਾਰਿਆਂ ਦਾ। ਤੇ ਜਿਹੜੇ ਇਸ ਚੈਨਲ ਦੇ ਨਾਲ ਨਵੇਂ ਜੁੜੇ ਹੋਏ ਆ, ਪਲੀਜ਼ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ ਔਰ ਬੈਲ ਆਈਕਨ ਨਾਲ ਜ਼ਰੂਰ ਦਬਾ ਦਿਆ ਕਰੋ ਤਾਂ ਕਿ ਤੁਹਾਨੂੰ ਸਾਡੀ ਸਾਰੀ ਵੀਡੀਓਜ਼ ਜਿਹੜੀ ਆਉਂਦੀ ਹੈ ਨਾ ਨਵੀਂ, ਉਹਨਾਂ ਦੀ ਨੋਟੀਫਿਕੇਸ਼ਨ ਨਾਲ ਦੀ ਨਾਲ ਮਿਲਦੀ ਰਹੇ। ਤੇ ਬਾਕੀ ਤੁਹਾਡੇ ਕਮੈਂਟ ਆਏ ਹੈ ਤੇ ਤੁਹਾਨੂੰ ਵਲੌਗ ਅੱਛਾ ਲੱਗਿਆ, ਸੋ ਬਹੁਤ ਬਹੁਤ ਧੰਨਵਾਦ ਸਾਰਿਆਂ ਦਾ। ਇੱਦਾਂ ਹੀ ਆਪਣਾ ਪਿਆਰ ਦਿੰਦੇ ਰਹੋ ਸਾਨੂੰ ਔਰ ਇਸ ਤਰ੍ਹਾਂ ਬੜੀ ਸਾਡੀ ਹੌਸਲਾ ਵਧਾਈ ਹੁੰਦੀ ਹੈ। ਔਰ ਸਾਨੂੰ ਇਹ ਜ਼ਰੂਰ ਦੱਸਿਆ ਕਰੋ ਕਿ ਅਸੀਂ ਕਿਸ ਟੌਪਿਕ 'ਤੇ ਬਣਾਈਏ, ਹੈ ਨਾ। ਕਈ ਵਾਰੀ ਹੁੰਦਾ ਕਿ ਕਿਸੇ ਨੂੰ ਹੁੰਦਾ ਕਿ ਹਾਂ ਸਪੈਸ਼ਲੀ ਕਿਸੇ ਟੌਪਿਕ 'ਤੇ ਹੁੰਦਾ, ਜਾਂ ਤੁਹਾਡੀ ਕੋਈ ਇਨਕੁਆਇਰੀਜ਼ ਹੁੰਦੀਆਂ, ਜਿਵੇਂ ਕਈ ਵਾਰੀ ਜਿਵੇਂ ਕੱਲ੍ਹ ਜੋ ਮੈਂ ਟੌਪਿਕ ਬਣਾਇਆ ਸੀਗਾ ਕਿ ਅਸੀਂ ਬੱਚਿਆਂ ਨੂੰ ਸੰਸਕਾਰ ਕਿਵੇਂ ਦਈਏ, ਬੱਚਿਆਂ ਦੇ ਰਿਲੇਟਿਡ ਜੇ ਤੁਹਾਨੂੰ ਕੋਈ ਪ੍ਰੋਬਲਮ ਆਉਂਦੀ ਕੁਛ, ਹੈ ਨਾ, ਤੇ ਆਪਾਂ ਡਿਸਕਸ ਕਰ ਸਕਦੇ ਹਾਂ। ਤੇ ਤੁਸੀਂ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸ ਦਿਆ ਕਰੋ ਕਿ ਤੁਹਾਨੂੰ ਕੀ ਪ੍ਰੋਬਲਮ ਆ ਰਹੀ ਹੈ, ਤੁਸੀਂ ਕੀ ਮੇਰੇ ਨਾਲ ਡਿਸਕਸ ਕਰਨਾ ਚਾਹੁੰਦੇ ਹੋ। ਹੋ ਸਕਦਾ ਮੇਰੇ ਕੋਲ ਤੁਹਾਡੀ ਕਿਸੇ ਗੱਲ ਦਾ ਜਵਾਬ ਹੋਵੇ, ਆਪਾਂ ਇੱਕ ਦੂਜੇ ਦੇ ਨਾਲ ਆਪਣੇ ਸ਼ੇਅਰ ਕਰ ਸਕਦੇ ਹਾਂ। ਤੇ ਇਸ ਕਰਕੇ ਪਹਿਲਾਂ ਤਾਂ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਕਮੈਂਟਸ ਕੀਤੇ ਹੈ ਔਰ ਜਿਨ੍ਹਾਂ ਨੇ ਵਲੌਗ ਮੇਰਾ ਪਸੰਦ ਕੀਤਾ। ਯਸ਼ੂ ਗਰਮੀ 'ਚ ਬਹੁਤ ਪਰੇਸ਼ਾਨ ਹੋਇਆ ਆਇਆ ਔਰ ਪੂਰਾ ਭਖਿਆ ਹੋਇਆ ਇਸ ਟਾਈਮ ਗੁੱਸੇ ਦੇ ਵਿੱਚ। ਤੇ ਰੋਜ਼ ਹੀ ਕਹਿ ਦਿੰਦਾ ਹੁੰਦਾ ਕਿ ਸਕੂਲ ਨਹੀਂ ਜਾਣ ਨੂੰ ਦਿਲ ਕਰਦਾ ਯਾਰ। ਹੈ ਵੀ ਗਰਮੀ ਵਾਕਈ 'ਚ ਹੀ ਬਹੁਤ ਹੈ, ਬੱਚਿਆਂ ਵਾਸਤੇ ਬਹੁਤ ਔਖਾ ਹੈ ਗਰਮੀ ਵਿੱਚ ਰੋਜ਼-ਰੋਜ਼ ਸਕੂਲ ਜਾਣਾ। ਕੋਈ ਨਹੀਂ, ਮੈਂ ਕੋਸ਼ਿਸ਼ ਕਰਦੀ ਹਾਂ, ਕੱਲ੍ਹ ਦੇਖਦੇ ਹਾਂ, ਕੱਲ੍ਹ ਛੁੱਟੀ ਕਰ ਲਾਂਗੇ ਆਪਾਂ।
ਤੇ ਚਲੋ ਜੀ, ਅੱਜ ਦੀ ਵੀਡੀਓ ਦਾ ਮੈਂ ਇੱਥੇ ਹੀ ਐਂਡ ਕਰਦੀ ਹਾਂ। ਯਸ਼ੂ ਨੂੰ ਦਿੰਦੀ ਹਾਂ ਹੁਣ ਰੋਟੀ ਰੋਟੀ, ਤੇ ਅੱਜ ਦੀ ਵੀਡੀਓ ਇੱਥੇ ਹੀ ਖਤਮ ਕਰ ਰਹੀ ਹਾਂ। ਪਲੀਜ਼ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰ ਦੇਣਾ ਔਰ ਕਮੈਂਟ ਕਰਕੇ ਜ਼ਰੂਰ ਦੱਸ ਦਿਆ ਕਰੋ ਕਿ ਤੁਹਾਨੂੰ ਸਾਡੇ ਵਲੋਗਸ ਕਿੱਦਾਂ ਦੇ ਲੱਗਦੇ ਆ। Thank you.